पाणी भाई मोदी ਕੇਂਦਰ ਸਰਕਾਰ ਵੱਲੋਂ ਪਾਰਾ ਟਾਈਮ ਦਾ ਪੰਜਾਬ ਦਾ ਪਾਣੀ ਹਰਿਆਣੇ ਨੂੰ ਦੇਣ ਸੰਬੰਧੀ ਜੋ ਹੁਕਮ ਜੋ ਫਰਮਾਨ ਕੱਢਿਆ ਉਸ ਦੇ ਵਿਰੋਧ ਵਿੱਚੋਂ ਆਮ ਆਦਮੀ ਪਾਰਟੀ ਵੱਲੋਂ ਪਾਪ ਚ ਰੋਸਨਜਾਰੀ ਕੀਤੀ ਜਾ ਰਹੀ ਹੈ ਇਸੇ ਤਹਿਤੀ ਅੱਜ ਫਤੇਗੜ ਚੂੜੀਆਂ ਚ ਵੀ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਤੇ ਦishan ਨਿਰਦੇਸ਼ਾਂ ਤੇ ਉਹਨਾਂ ਤੇ ਵਰਕਰਾਂ ਵੱਲੋਂ ਫਤੇਗੜ ਚੂੜੀਆਂ ਚ ਸ਼ਰੀ ਪ੍ਰਧਾਨ ਤੇਜਵਿੰਦਰ ਸਿੰਘ ਔਰ ਜੀਤ ਸੋਨੀ ਕਾਉਂਸਲਰ ਮੇਸ਼ਰ ਦਾ 26 ਅਤੇ ਹੋਰ ਜਿਹੜੇ ਆਮ ਆਦਮੀ ਪਾਰਟੀ ਦੇ ਤਰਜਾ ਪਏ ਦਰਜਾ ਜਿਹੜੇ ਉਮੀਦਵਾਰ ਅਤੇ ਆਗੂਆਂ ਉਹਨਾਂ ਵੱਲੋਂ ਕੇਂਦਰ ਸਰਕਾਰ ਮੋਦੀ ਦਾ ਇੱਥੇ ਪਤਲਾ ਫੁੱਟਿਆ ਗਿਆ ਰੋਸ ਪ੍ਰਦਰਸ਼ਨ ਕੀਤਾ ਗਿਆ ਇਸ ਮੌਕੇ ਵਕਤ ਆਗੂਆਂ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਹਨ ਅਨੰਤ ਸਿੰਘ ਸਾਹਿਬ ਅੱਜ ਤੁਸੀਂ ਇੱਥੇ ਆਮ ਆਦਮੀ ਪਾਰਟੀ ਵੱਲੋਂ ਫਟੇਗੜ ਚੂੜੀਆਂ 'ਚ ਕੇਂਦਰ ਸਰਕਾਰ ਬੋਤ ਪ੍ਰੋਟੈਸਟ ਕੀਤਾ ਗਿਆ ਕੀ ਮਾਮਾ ਹੈ ਦੇਖੋ ਜੀ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਕੇਂਦਰ ਦੀ ਭਾਜਪਾ ਸਰਕਾਰ ਦੇ ਵਿਰੁੱਧ ਕੀਤਾ ਗਿਆ ਸਰਦਾਰ ਬਲਬੀਰ ਸਿੰਘ ਪੰਨੂ ਸਾਡੇ ਜੋ ਹਲਕਾ ਇੰਚਾਰਜ ਨੇ ਉਹਨਾਂ ਦੇ ਦੇਸ਼ਨਰਦੇਸ਼ਾਂ ਦੇ ਉੱਤੇ ਮੁੱਦਾ ਸੀਗਾ ਕਿ ਭਾਜਪਾ ਦੀ ਸਰਕਾਰ ਨੇ ਇੱਕ ਤੁਗਲਕੀ ਫਰਮਾਨ ਜਾਰੀ ਕਰਦਿਆਂ ਜਿਹੜਾ ਪੰਜਾਬ ਦਾ ਪਾਣੀ ਹੈ ਬੀਬੀਐਮਬੀ ਜਾਨੀ ਕਿ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਇੱਕ ਬਹੁਤ ਗਲਤ ਫੈਸਲਾ ਲਾਗੂ ਕੀਤਾ ਕਿ ਪੰਜਾਬ ਦਾ ਜਿਹੜਾ ਪਾਣੀ ਹੈ ਉਹ ਹਰਿਆਣੇ ਨੂੰ ਦਿੱਤਾ ਜਾਵੇ ਜਦੋਂ ਕਿ ਹਰਿਆਣਾ ਜਿਹੜਾ ਆਪਣੇ ਹਿੱਸੇ ਦਾ ਪਾਣੀ ਅੱਜ ਤੋਂ 10 ਮਹੀਨੇ ਪਹਿਲਾਂ ਹੀ ਲੈ ਚੁੱਕਿਆ ਹੈ ਪੰਜਾਬ ਦੇ ਵਿੱਚ ਕਿਸਾਨੀ ਪਹਿਲਾਂ ਹੀ ਬੜੀ ਬੱਦਰ ਹਾਲਤ ਦੇ ਵਿੱਚ ਚੱਲ ਰਹੀ ਹੈ ਜੇ ਪੰਜਾਬ ਦਾ ਪਾਣੀ ਅਸੀਂ ਹਰਿਆਣੇ ਨੂੰ ਦੇ ਦਿੱਤਾ ਤਾਂ ਕਿਸਾਨਾਂ ਦੀ ਤੁਹਾਨੂੰ ਪਤਾ ਕਿ ਬਹੁਤ ਦੁਰਦਸ਼ਾ ਹੋਣ ਵਾਲੀ ਹੈ ਪਹਿਲਾਂ ਵੀ ਕੇਂਦਰ ਸਰਕਾਰ ਨੇ ਕਿਸਾਨੀ ਦੇ ਵਿਰੁੱਧ ਬੜੇ ਘਾਤਕ ਫੈਸਲੇ ਕੀਤੇ ਨੇ ਜਿਨ੍ਹਾਂ ਵਿੱਚ ਐਮਐਸਪੀ ਜਾ ਹੋਰ ਵੀ ਉਹਨਾ ਜਿਹੜੇ ਕਾਲੇ ਕਾਨੂੰਨ ਬਣਾਏ ਸਨ ਕਿਸਾਨਾਂ ਦਾ ਗਲ ਘੋਟੂ ਫੈਸਲਾ ਸੀਗਾ ਇਹ ਫੈਸਲਾ ਵੀ ਮੋਦੀ ਸਰਕਾਰ ਦਾ ਪੰਜਾਬ ਦੇ ਕਿਸਾਨਾਂ ਅਤੇ ਸਮੁੱਚੀ ਪੰਜਾਬੀਅਤ ਦੇ ਵਿਰੁੱਧ ਸੀਗਾ ਇਸ ਕਰਕੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਤੇ ਪੈਰਾ ਦਿੰਦਿਆਂ ਹੋਇਆਂ ਅੱਜ ਸਰਦਾਰ ਬਲਬੀਰ ਸਿੰਘ ਪੰਨੂ ਦੇ ਦੇਸ਼ਾ ਨਿਰਦੇਸ਼ਾਂ ਦੇ ਉੱਤੇ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਅਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਫਤਿਹਗੜ ਚੂੜੀਆਂ ਦੇ ਹਲਕੇ ਵੱਲੋਂ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜਿੱਥੇ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਨੂੰ ਆਵਾਜ਼ ਦੇਣਗੇ ਸਰਦਾਰ ਪੰਨੂ ਦੀ ਅਗਵਾਈ ਦੇ ਵਿੱਚ ਅਸੀਂ ਵੱਡੇ ਜੱਥੇ ਲੈ ਕੇ ਉੱਥੇ ਪਹੁੰਚਾਂਗੇ ਅਤੇ ਕੁਰਬਾਨੀਆਂ ਦੇਣ ਤੋਂ ਵੀ ਗੁਰੇਜ਼ ਨਹੀਂ ਕਰਾਂਗੇ ਪਰ ਪੰਜਾਬ ਦੀ ਇੱਕ ਪੂਰਨ ਪਾਣੀ ਜਿਹੜਾ ਅਸੀਂ ਹਰਿਆਣੇ ਨੂੰ ਨਹੀਂ ਜਾਣਦੇਾਂਗੇ ਇਸ ਕਰਕੇ ਮੈਂ ਜਿੰਨੀਆਂ ਵੀ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੇ ਉਹਨਾਂ ਨੂੰ ਜਿਹਦੇ ਵਿੱਚ ਭਾਵੇਂ ਭਾਜੀਪੀ ਹੈ ਭਾਵੇਂ ਕਾਂਗਰਸ ਆ ਭਾਵੇਂ ਅਕਾਲੀ ਦਲ ਆ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਉ ਪੰਜਾਬ ਦੇ ਪ੍ਰਤੀ ਸੋਹਰਦ ਨੇ ਪੰਜਾਬ ਪ੍ਰਤੀ ਉਹਨਾਂ ਦੀ ਵਫਾਦਾਰੀ ਹੈ ਤੇ ਉਹ ਇੱਕ ਮੰਚ ਤੇ ਇਕੱਠੇ ਹੋ ਕੇ ਸਗਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਟੇਬਲ ਟਾਕ ਕਰਨ ਇੱਕ ਮੈਮੋਰੰਡਮ ਕੇਂਦਰ ਸਰਕਾਰ ਨੂੰ ਦੇਣ ਅਤੇ ਸਾਂਝਾ ਮੁੱਦਾ ਬਣਾ ਕੇ ਪੰਜਾਬ ਦੀ ਲੜਾਈ ਨੂੰ ਲੜਨ ਇਹਦੇ ਵਿੱਚੋਂ ਪਤਾ ਲੱਗ ਜਾਏਗਾ ਕਿ ਕਿਹੜਾ ਪੰਜਾਬ ਦੀ ਧਰਤੀ ਦੇ ਪੰਜਾਬ ਦੇ ਲੋਕਾਂ ਦੇ ਨਾਲ ਹੈ ਕਿਹੜੀ ਪਾਰਟੀ ਤੇ ਕਿਹੜੀ ਰਾਜਨੀਤਿਕ ਰੋਟੀਆਂ ਸੇਕ ਰਹੀ ਹੈ ਸਾਡੇ ਭਾਜਪਾ ਦੇ بڑے ਦਮ ਕਜੇ ਮਰਨ ਵਾਲੇ ਲੀਡਰ ਵੀ ਭਾਜਪਾ ਦੇ ਵਿੱਚ ਅਗਵਾਈ ਕਰ ਰਹੇ ਨੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਜਾਨੀ ਕਿ ਇਸ ਤੋਂ ਪਹਿਲਾਂ ਕੈਪਟਨ ਮਰਿੰਦਰ ਸਿੰਘ ਜਿਹੜਾ ਆਪਣੇ ਬੋਲ ਲਵਾਉਂਦਾ ਸੀ ਮੈਂ ਪਾਣੀਆਂ ਦਾ ਰੱਖਾਂ ਅੱਜ ਉਹਦੀ ਜ਼ੁਬਾਨ ਤੇ ਸਿਕਰੀ ਕਿਉਂ ਜੰਮੀ ਹੈ ਉਹ ਵੀ ਆਪਣਾ ਸਟੈਂਡ ਸਪਸ਼ਟ ਕਰਨ ਪੰਜਾਬ ਦੇ ਪ੍ਰਤੀ ਕਿ ਪਾਣੀ ਹਰਿਆਣੇ ਨੂੰ ਜਾਣਾ ਚਾਹੀਦਾ ਹੈ ਕਿ ਨਹੀਂ ਜਾਣਾ ਚਾਹੀਦਾ ਅੱਜ ਦਾ ਇਹ ਰੋਸ ਮਾਰਚ ਆ ਕੇਂਦਰ ਸਰਕਾਰ ਦੇ ਵਿਰੁੱਧ ਗੱਡਿਆ ਜਾਏ ਇਹ ਸਾਡੇ ਪੰਜਾਬ ਦਾ ਹੱਕ ਖੋਣਾ ਚਾਹੁੰਦੇ ਆ ਜਿੰਨਾ ਪਾਣੀ ਦੀ ਲੜਾਈ ਆਏ ਪਾਣ ਜਿੰਨਾ ਪਾਣੀ ਸੀ ਸੀ ਦੂਜੀ ਸਵੇਰ ਨੂੰ ਜਨਾ ਹੀ ਦੇ ਚੁਕੇ ਆ ਹੁਣ 2 ਮਹੀਨੇ ਸਾਡਾ ਝੋਨੇ ਦਾ ਸੀਜ਼ਨ ਆ ਪਾਣ ਵੀ بارشਾ ਹੋਣ ਕਰਕੇ ਪਾਣੀ ਦਾ ਲੈਵਲ ਬਹੁਤ ਅੱਗੇ ਘਟਿਆ ਜੇ ਅਸੀਂ ਪਾਣੀ ਇਹ ਵੀ ਉਹਨਾਂ ਨੂੰ ਦੇਤਾ ਤੇ ਚਲਦੇ ਨਾਲ ਪਾਣੀ 4-5 ਫੁੱਟ ਹੋਰ ਨੀਵੇਂ ਥੱਲੇ ਚਲ ਜਾਣਾ ਜਿਹੜਾ ਉਹਨਾਂ ਦੇ 10 ਸਾਲਾਂ ਨੂੰ ਪਾਣੀ ਮੁੱਕ ਜਾਏਗਾ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਬਾਕੀ ਸਰਕਾਰਾਂ ਨੂੰ ਕਹਿਣਾ ਇਹਨੇ ਆ ਬਾਕੀ ਪਾਰਟੀਆਂ ਨੂੰ ਕਹਿਣਾ ਚਾਹੁੰਦੇ ਆ ਕਿ ਸਾਡਾ ਸਾਥ ਦੋ ਤੁਮ ਸਮ ਸਮ ਸੀਐਮ ਦਾ ਸਾਥ ਦੋ ਇੱਕ ਇੱਕ ਮੰਚ ਦੇ ਇਕੱਠੇ ਹੋਈਏ ਤੇ ਲੜਾਈ ਲੜੀਏ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆ ਪਾਰਟੀ ਨੂੰ ਉੱਪਰ ਉੱਠ ਕੇ ਸਾਡਾ ਸਾਥ ਦੇ। ਅੱਜ ਜੋ ਕੇਂਦਰ ਸਰਕਾਰ ਵੱਲੋਂ ਫੈਸਲਾ ਦਿੱਤਾ ਗਿਆ ਹੈ ਬੜਾ ਗਲਤ ਫੈਸਲਾ ਦਿੱਤਾ ਗਿਆ ਵਾ ਕਿਉਂਕਿ ਹੁਣ ਜਿਹੜੀ ਆ ਲੋਕਾਂ ਨੇ ਚੋਨਾ ਬੀਜਣਾ ਵਾ ਤੇ ਪਾਣੀ ਦੀ ਸਖਤ ਲੋੜ ਆ ਪੰਜਾਬ ਨੂੰ ਔਰ ਇਹ ਜਿਹੜਾ ਪਾਣੀ ਬੰਦ ਕਰਕੇ ਕੇਂਦਰ ਸਰਕਾਰ ਨੇ ਬੜਾ ਗਲਤ ਕੀਤਾ ਵਾ ਔਰ ਸਰਦਾਰ ਭਗਵੰਤ ਮਾਨ ਦੀ ਦ੍ਰਿਸ਼ਣ ਦੇਸ਼ਾਂ ਦੇ ਵਿੱਚ ਜਿਹੜੇ ਰੋਡ ਮਾਰਕ ਕੀਤੇ ਜਾ ਰਹੇ ਨੇ ਇਹ ਪੰਜਾਬ ਦੇ ਕਿਸਾਨਾਂ ਦੇ ਹੱਕ ਵਾਸਤੇ ਕੀਤੇ ਜਾ ਰਹੇ ਨੇ ਆਪਣੇ ਪੰਜਾਬ ਦੇ ਹੱਕ ਵਾਸਤੇ ਕੀਤੇ ਜਾ ਰਹੇ ਨੇ। ਤੇ ਜਿੰਨਾ ਚਿਰ ਕੇਂਦਰ ਸਰਕਾਰ ਇਹ ਆਪਣਾ ਫੈਸਲਾ ਨਹੀਂ ਬਦਲਦੀ ਕਿ ਇਦਾਂ ਹੀ ਚਲਦੇ ਰਹਿਣਗੇ ਅਸੀਂ ਹਮੇਸ਼ਾ ਹੀ ਸਰਕਾਰ ਦੇ ਕੇਂਦਰ ਸਰਕਾਰ ਦੇ ਵਿਰੁੱਧ ਖੜੇ ਆਂ ਅੱਜ ਉਹ ਅਸੀਂ ਇਹ ਤੇ ਪ੍ਰਧਾਨ ਕੀਤਾ ਕਿ ਪਾਣੀਆਂ ਦੇ ਮਸਲੇ ਤੇ ਕੀਤਾ ਜੋ ਕਿ ਸਾਡੇ ਹੱਕ ਦਾ ਪਾਣੀ ਵੀ ਮੋਦੀ ਨੇ ਇਹ ਕਹਿ ਦਿੱਤਾ ਕਿ ਜੋ ਕਮੇਟੀ ਆ ਭਾਗੜਾ ਡੈਮ ਦੀ ਉਹਨਾਂ ਨੇ ਇਹ ਕੀਤਾ ਕਿ ਜੋ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ ਪਰ ਜੋ ਹਰਿਆਣਾ ਆਪਣਾ 3 ਮਹੀਨੇ ਪਹਿਲਾਂ ਹੀ ਪਾਣੀ ਲੈ ਚੁੱਕਾ ਸਾਰਾ ਜਿੰਨਾ ਉਹਦਾ ਹਿੱਸਾ ਨਹੀਂ ਸੀ ਬੰਦਾ 70% ਪਾਣੀ ਸਾਡਾ ਹੈ ਇਹ ਅਸੀਂ ਇਹਦੇ ਵਿੱਚੋਂ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ ਜਿੱਥੇ ਵੀ ਸਾਨੂੰ ਲੋੜ ਪਈ ਅਸੀਂ ਡਟ ਕੇ ਕੇਂਦਰ ਸਰਕਾਰ ਦਾ ਵਿਰੋਧ ਕਰਾਂਗੇ